ਕਾਂਗਰਸ ਮਹਿਲਾ ਵਿੰਗ ਜ਼ਿਲ੍ਹਾ ਮੋਹਾਲੀ ਪ੍ਰਧਾਨ ਸਵਰਨਜੀਤ ਕੌਰ ਨੇ ਦਿੱਤਾ ਵੱਡਾ ਬਿਆਨ। ਜੇਕਰ ਜਗਮੋਹਨ ਸਿੰਘ ਕੰਗ ਮੁੜ ਦੁਬਾਰਾ ਤੋਂ ਕਾਂਗਰਸ ਦੇ ਵਿੱਚ ਸ਼ਾਮਲ ਹੁੰਦੇ ਹਨ ਤਾਂ ਕਾਂਗਰਸ ਨੂੰ 200 ਵੋਟਾਂ ਦਾ ਹੋਵੇਗਾ ਫਾਇਦਾ। ਮਨੀਸ਼ ਤਿਵਾਰੀ ਬਾਰੇ ਵੀ ਦਿੱਤਾ ਬਿਆਨ, ਕਿਹਾ ਇਸਨੇ ਵਰਕਰਾਂ ਦੇ ਫੋਨ ਤੱਕ ਨਹੀਂ ਚੁੱਕੇ। ਪੱਤਰਕਾਰ ARUN KURALI ਨੇ ਪੁੱਛੇ ਸਵਾਲ ਤਾਂ ਸਵਰਨ ਕੌਰ ਨੇ ਵੀ ਦਿੱਤੇ ਤਿੱਖੇ ਜਵਾਬ।
ਕਾਂਗਰਸ ਦਾ ਵਰਕਰ ਹੈ ਜਿਹੜਾ, ਇੰਨਾ ਉਤਸ਼ਾਹ ਹੈ ਉਹਨਾਂ 'ਚ ਸਿੰਗਲਾ ਸਾਹਿਬ ਲਈ, ਕਿਉਂਕਿ ਬਹੁਤ ਹੀ ਵਧੀਆ ਲੀਡਰ ਹੈ ਇਹ, ਮਿਨਿਸਟਰ ਰਹੇ ਹੈ, ਇਹਨਾਂ ਨੂੰ ਕੰਮ ਕਰਨਾ ਆਉਂਦਾ ਹੈ।
ਗੱਲ ਦੇਖਣ ਨੂੰ ਸਾਹਮਣੇ ਆਈ ਹੈ, ਕਿਤੇ ਨਾ ਕਿਤੇ ਕੁਝ ਵਰਕਰ ਨਿਰਾਸ਼ਾ ਵੀ ਹੈ ਵੀ ਲੋਕਲ ਲੀਡਰ ਨੂੰ ਨਹੀਂ ਦਿੱਤਾ ਗਿਆ, ਸੰਗਰੂਰ ਤੋਂ ਲਿਆਂਦਾ ਗਿਆ। ਵਿਰੋਧੀ ਪਾਰਟੀਆਂ ਵੀ ਕਹਿੰਦੀਆਂ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ ਕੋਈ ਵੀ ਅਨੰਦਪੁਰ ਸਾਹਿਬ ਹਲਕੇ ਚੋਂ, ਜਿਹੜਾ ਸੰਗਰੂਰ ਤੋਂ ਪੈਰਾਸ਼ੂਟ ਲੈ ਕੇ ਆਏ ਆ, ਕੀ ਲੱਗਦਾ ਉਹਦਾ ਕੋਈ ਨੁਕਸਾਨ ਹੋਏਗਾ? ਅਕਸਰ ਇੱਕ ਮੰਤਰੀ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਹੁਣ ਉਹ ਵੀ ਲੱਗਦਾ ਹੈ ਵੀ ਸਿੰਗਲਾ ਸਾਹਿਬ ਦੇ ਕਾਫੀ ਕਰੀਬੀ ਹੈ ਤੇ ਦੁਬਾਰਾ ਫੇਰ ਤੋਂ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਜੇਕਰ ਉਹ ਕਾਂਗਰਸ 'ਚ ਸ਼ਾਮਿਲ ਹੁੰਦੇ ਨੇ ਤੇ ਕੀ ਕਾਂਗਰਸ ਦੇ ਵਿੱਚ ਕਾਂਗਰਸੀ ਵਰਕਰਾਂ 'ਚ ਨਿਰਾਸ਼ਾ ਹੋਏਗੀ ਜਾਂ ਕਾਂਗਰਸ ਪਾਰਟੀ ਮਜ਼ਬੂਤ ਹੋਵੇਗੀ? ਮੋਹਨ ਸਿੰਘ ਕੰਗ ਜੇ ਸ਼ਾਮਲ ਹੁੰਦੇ ਆ ਤੇ ਪਾਰਟੀ ਮਜ਼ਬੂਤ ਹੋਵੇਗੀ?
ਨਹੀਂ, ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ। 200-400 ਵੋਟ ਪਵਾ ਦੇਣਗੇ, ਉਹ ਵੱਖਰੀ ਗੱਲ ਹੈ, ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ।
ਮਨੀਸ਼ ਤਿਵਾੜੀ ਜੀ ਇੱਥੋਂ ਸਾਂਸਦ ਰਹੇ 5 ਸਾਲ, ਕੀ ਕੰਮ ਕੀਤੇ ਉਹਨਾਂ ਨੇ? ਕੋਈ ਦੋ ਕੰਮ ਗਿਣਾ ਸਕਦੇ ਹੋ?
ਨਹੀਂ, ਸਾਡੇ ਲਈ ਤਾਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਮੈਂ ਹੁਣ ਵੀ ਚੰਡੀਗੜ੍ਹ ਗਈ ਸੀ, ਉਹ ਮੇਰੀ ਨੈਸ਼ਨਲ ਪ੍ਰੈਜ਼ੀਡੈਂਟ ਆਈ ਹੋਈ ਸੀ, ਮੈਂ ਉਹਨਾਂ ਕਰਕੇ ਗਈ ਸੀ। ਤਿਵਾੜੀ ਸਾਹਿਬ ਨੇ ਸਾਡਾ ਕੋਈ ਕੰਮ ਨਹੀਂ ਕੀਤਾ।
ਚ ਕੰਮ ਕਰਨਾ ਹੀ ਪੈਣਾ। ਅਸੀਂ ਤਿਵਾੜੀ ਜੀ ਦੇ ਨਾਲ ਹੈ, ਵਿਜੇਂਦਰ ਸਿੰਗਲਾ ਮੇਰਾ ਭਰਾ ਹੈ, ਅਸੀਂ ਉਹਨਾਂ ਦੇ ਨਾਲ ਹੈ। ਅਸੀਂ ਹਰ ਇੱਕ ਵਰਕਰ ਕਾਂਗਰਸ ਦਾ, ਜਿੱਥੇ ਸਾਡਾ ਕੈਂਡੀਡੇਟਸ ਖੜਾ ਆ, ਗੱਡ ਕੇ ਅਸੀਂ ਵੋਟਾਂ ਲਵਾਂਗੇ ਤੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਭੇਜਾਂਗੇ।
ਕਾਂਗਰਸ ਪਾਰਟੀ ਦੇ ਕਈ ਅਹੁਦੇਦਾਰ ਅਕਾਲੀ ਦਲ ਦੀ ਦਾਰੂ ਵੰਡ ਰਹੇ ਸੀਗੇ ਤੇ ਉਹਨਾਂ ਨੇ ਇੱਥੇ ਤੱਕ ਕਿ ਵਿਜੇ ਸ਼ਰਮਾ ਟਿੰਕੂ ਦੇ ਬੂਥ ਵੀ ਨਹੀਂ ਲਾਏ। ਅੱਜ ਉਹੀ ਬੰਦੇ ਨਾਲ ਦਿਖੇ ਹੈ। ਕੀ ਲੱਗਦਾ ਹੈ ਕਿ ਇਹ ਚੱਲ ਕੀ ਰਿਹਾ ਹੈ? ਅਕਾਲੀ ਦਲ ਵਾਲੇ ਨਾਲ ਬੈਠੇ ਹੈ ਤੇ ਕਾਂਗਰਸ ਵਾਲੇ ਧੁੱਪਾਂ 'ਚ ਖੜੇ ਉਡੀਕ ਰਹੇ ਹੈ। ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਅਤੇ ਹਰ ਇੱਕ ਰਾਜਨੀਤਿਕ ਪਾਰਟੀ ਵੱਲੋਂ ਵੱਖ-ਵੱਖ ਤਰ੍ਹਾਂ ਨੂੰ ਵਰਕਰਾਂ ਨੂੰ ਉਤਸ਼ਾਹਿਤ ਕਰਕੇ ਹੁਣ ਵੋਟਾਂ ਹਾਸਿਲ ਕਰਨ ਦੀ ਯੋਜਨਾ ਵੀ ਬਣਾ ਦਿੱਤੀ ਗਈ ਹੈ। ਸਾਡੇ ਨਾਲ ਕਾਂਗਰਸ ਦੀ ਮਹਿਲਾ ਵਿੰਗ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਮੈਡਮ ਸਵਰਨਜੀਤ ਕੌਰ ਨੇ, ਜੋ ਕਿ ਅੱਜ ਵਿਸ਼ੇਸ਼ ਤੌਰ ਤੇ ਕੁਰਾਲੀ ਪੁੱਜੇ ਨੇ। ਮੈਡਮ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ?
ਤਿਆਰੀਆਂ ਤੁਸੀਂ ਦੇਖ ਰਹੇ ਹੋ, ਤੁਹਾਡਾ ਧੰਨਵਾਦ ਪਹਿਲਾਂ ਤਾਂ ਨਾ ਸਾਰਿਆਂ ਦਾ। ਮਤਲਬ ਕਾਂਗਰਸ ਦਾ ਵਰਕਰ ਹੈ ਜਿਹੜਾ, ਇੰਨਾ ਉਤਸ਼ਾਹ ਹੈ ਉਹਨਾਂ 'ਚ ਸਿੰਗਲਾ ਸਾਹਿਬ ਲਈ, ਕਿਉਂਕਿ ਬਹੁਤ ਹੀ ਵਧੀਆ ਲੀਡਰ ਹੈ ਇਹ, ਮਿਨਿਸਟਰ ਰਹੇ ਹੈ, ਇਹਨਾਂ ਨੂੰ ਕੰਮ ਕਰਨਾ ਆਉਂਦਾ ਹੈ ਤੇ ਅੱਗੋਂ ਜੋ ਇਹਨਾਂ ਨੇ ਸੰਸਦ ਸਾਡੀ ਆਵਾਜ਼ ਉਠਾਉਣੀ ਹੈ, ਉਹ ਸਭ ਕੁਝ ਨੂੰ ਦੇਖਦੇ ਹੋਏ ਮਤਲਬ ਵਰਕਰ ਇੰਨਾ ਉਤਸ਼ਾਹ ਹੈ ਕਿ ਉਹਨਾਂ ਨਾਲ ਜੋਰਾਂ ਸ਼ੋਰਾਂ ਤੇ ਇੰਨਾ ਅੱਜ ਮੱਥਾ ਟੇਕਣ ਜਾ ਰਹੇ ਅਨੰਦਪੁਰ ਸਾਹਿਬ, ਉਸ ਤੋਂ ਬਾਅਦ ਸ੍ਰੀ ਨੈਣਾ ਦੇਵੀ ਜੀ ਜਾਣਗੇ ਤੇ ਉਸ ਤੋਂ ਬਾਅਦ ਆ ਕੇ ਆਪਣੇ ਹਲਕੇ 'ਚ ਜੋ ਵੀ ਹੈਗਾ, ਅਨੰਦਪੁਰ ਸਾਹਿਬ ਹਲਕੇ 'ਚ ਜੋ ਸਾਡੀ ਡਿਊਟੀਆਂ ਹੋਣਗੀਆਂ, ਮੈਂ ਬਤੌਰ ਇਹ ਮਹਿਲਾ ਕਾਂਗਰਸ ਪ੍ਰਧਾਨ ਅਸੀਂ ਬਾਖੂਬੀ ਕੰਮ ਕਰਾਂਗੇ।
ਮੈਡਮ, ਇੱਕ ਗੱਲ ਦੇਖਣ ਨੂੰ ਸਾਹਮਣੇ ਆਈ ਹੈ, ਕਿਤੇ ਨਾ ਕਿਤੇ ਕੁਝ ਵਰਕਰ ਨਿਰਾਸ਼ਾ ਵੀ ਹੈ ਵੀ ਲੋਕਲ ਲੀਡਰ ਨੂੰ ਨਹੀਂ ਦਿੱਤਾ ਗਿਆ, ਸੰਗਰੂਰ ਤੋਂ ਲਿਆਂਦਾ ਗਿਆ। ਵਿਰੋਧੀ ਪਾਰਟੀਆਂ ਵੀ ਕਹਿੰਦੀਆਂ ਵੀ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਿਆ ਕੋਈ ਵੀ ਅਨੰਦਪੁਰ ਸਾਹਿਬ ਹਲਕੇ ਚੋਂ, ਜਿਹੜਾ ਸੰਗਰੂਰ ਤੋਂ ਪੈਰਾਸ਼ੂਟ ਲੈ ਕੇ ਆਏ ਆ, ਕੀ ਲੱਗਦਾ ਉਹਦਾ ਕੋਈ ਨੁਕਸਾਨ ਹੋਏਗਾ?
ਪੈਰਾਸ਼ੂਟ ਤਾਂ ਉਹ ਕਹੀਏ ਕਿ ਅਦਰ ਸਟੇਟ ਤੋਂ ਹੈ, ਇਹ ਤਾਂ ਬਹੁਤ ਸੁਲਝੇ ਹੋਏ, ਬਹੁਤ ਵਧੀਆ ਹੈਗੇ ਕੰਮ ਕਰਨ ਲਈ। ਇੱਕ ਰਾਹੁਲ ਜੀ ਦੇ ਬਹੁਤ ਕਰੀਬ ਹੈ, ਇੰਨਾ ਕੁ ਐਕਸਪੀਰੀਅੰਸ ਹੈ ਇਹਨਾਂ ਨੂੰ ਪੋਲਿਟਿਕਸ ਦਾ। ਇਹ ਮੰਤਰੀ ਰਹੇ ਹੈ, ਕਿੰਨਾ ਟਾਈਮ ਮੰਤਰੀ ਰਹੇ ਹੈ ਤੇ ਆਪਣੇ ਹਲਕਾ ਇਹਨਾਂ ਨੇ ਜੋ ਸੰਗਰੂਰ ਹੈ, ਬਹੁਤ ਵਧੀਆ ਢੰਗ ਨਾਲ ਇਹਨਾਂ ਨੇ ਕੰਮ ਕੀਤਾ। ਉਸ ਕੰਮ ਨੂੰ ਦੇਖਦੇ ਹੋਏ ਅਸੀਂ ਤਾਂ ਹੀ ਇਹਨਾਂ ਨੂੰ ਅਸੀਂ ਇੱਥੇ ਲਿਆਏ ਹਾਂ। ਅਸੀਂ ਹਾਈ ਕਮਾਂਡ ਦਾ ਧੰਨਵਾਦ ਵੀ ਕਰਦੇ ਹਾਂ ਕਿ ਸਾਨੂੰ ਇੰਨਾ ਅੱਛਾ ਸੂਝਵਾਨ, ਪੜ੍ਹਿਆ ਲਿਖਿਆ ਤੇ ਵਧੀਆ ਸਾਨੂੰ ਕੈਂਡੀਡੇਟ ਦਿੱਤਾ ਉਹਨਾਂ ਨੇ।
ਤੁਸੀਂ ਅਕਸਰ ਇੱਕ ਮੰਤਰੀ ਦੇ ਖਿਲਾਫ ਬੋਲਦੇ ਹੋਏ ਨਜ਼ਰ ਆਉਂਦੇ ਨੇ ਤੇ ਹੁਣ ਉਹ ਵੀ ਲੱਗਦਾ ਹੈ ਵੀ ਸਿੰਗਲਾ ਸਾਹਿਬ ਦੇ ਕਾਫੀ ਕਰੀਬੀ ਹੈ ਤੇ ਦੁਬਾਰਾ ਫੇਰ ਤੋਂ ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਜੇਕਰ ਉਹ ਕਾਂਗਰਸ 'ਚ ਸ਼ਾਮਿਲ ਹੁੰਦੇ ਨੇ ਤੇ ਕੀ ਕਾਂਗਰਸ ਦੇ ਵਿੱਚ ਕਾਂਗਰਸੀ ਵਰਕਰਾਂ 'ਚ ਨਿਰਾਸ਼ਾ ਹੋਏਗੀ ਜਾਂ ਕਾਂਗਰਸ ਪਾਰਟੀ ਮਜ਼ਬੂਤ ਹੋਵੇਗੀ?
ਨਹੀਂ, ਨਿਰਾਸ਼ਾ ਤਾਂ ਹੋਏਗੀ, ਬਟ ਸਾਨੂੰ ਇੱਕ ਪੋਜ਼ਿਟਿਵ ਸਾਨੂੰ ਇਹ ਵੀ ਹੈਗਾ ਕਿ ਸਾਨੂੰ ਸਾਡੀਆਂ ਵੋਟਾਂ ਕੁਛ ਤਾਂ ਪੈਣਗੀਆਂ ਹੀ, 100, 200, 500 ਵੋਟ ਤਾਂ ਪਏਗੀ। ਸਾਡੇ ਕੈਂਡੀਡੇਟ ਨੂੰ ਇੱਕ ਵਧੀਆ ਫਾਇਦਾ ਹੋਏਗਾ। ਨਿਰਾਸ਼ਾ ਤਾਂ ਹੈਗੀ ਹੈ, ਅੱਜ ਕਿਤੇ ਕੱਲ੍ਹ ਕਿਤੇ। ਇਹ ਜਿਸ ਪਾਰਟੀ ਨੇ ਉਹਨਾਂ ਨੂੰ ਇੰਨਾ ਕੁਝ ਦਿੱਤਾ ਹੈ, ਜਿਸ ਪਾਰਟੀ ਨੇ ਇੰਨੇ ਟਾਈਮ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਹੈ, ਜੋ ਇੱਕ ਵਾਰ ਪਾਰਟੀ ਨੇ ਟਿਕਟ ਨਹੀਂ ਦਿੱਤੀ ਤਾਂ ਇਹਦੇ ਵਿੱਚ ਕੋਈ ਅਤਕਥਨੀ ਤਾਂ ਹੈ ਨਹੀਂ ਕਿ ਉਹ ਕਿਉਂ ਚਲੇ ਗਏ। ਇਹ ਸਾਨੂੰ ਵੀ ਨਿਰਾਸ਼ਾ ਹੈਗੀ ਹੈ, ਸਾਡੇ ਮਨਾਂ 'ਚ ਹੈ, ਪਰ ਅਸੀਂ ਸਿੰਗਲਾ ਸਾਹਿਬ ਲਈ ਕੰਮ ਕਰਾਂਗੇ, ਡਟ ਕੇ ਕਰਾਂਗੇ।
ਜਗਮੋਹਨ ਸਿੰਘ ਕੰਗ ਜੇ ਸ਼ਾਮਲ ਹੁੰਦੇ ਆ ਤੇ ਪਾਰਟੀ ਮਜ਼ਬੂਤ ਹੋਵੇਗੀ?
ਨਹੀਂ, ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ। 200-400 ਵੋਟ ਪਵਾ ਦੇਣਗੇ, ਉਹ ਵੱਖਰੀ ਗੱਲ ਹੈ, ਪਾਰਟੀ ਨੂੰ ਕੋਈ ਫਰਕ ਨਹੀਂ ਪੈਣਾ। ਸਾਡੇ ਪਾਰਟੀ ਜਿਵੇਂ ਵਿਜੇ ਸ਼ਰਮਾ ਟਿੰਕੂ ਜੀ ਆਏ ਸੀ, ਅਸੀਂ ਪੂਰੇ ਕੁਰਾਲੀ ਤੋਂ, ਨਵੇਂ ਗਰਾਉਂ ਤੋਂ, ਖਰੜ ਤੋਂ ਸਾਰੇ ਕੌਂਸਲਰ ਇਕੱਠੇ ਹੋ ਕੇ ਉਹਨਾਂ ਨਾਲ ਕੰਪੇਨ ਜੋ ਕੀਤੀ ਸੀ, ਅਸੀਂ ਇਸੇ ਤਰ੍ਹਾਂ ਹੁਣ ਆਪਣਾ ਵਿਜੇਂਦਰ ਸਿੰਗਲਾ ਜੀ ਲਈ ਕੰਮ ਕਰਾਂਗੇ।
ਆ ਮਨੀਸ਼ ਤਿਵਾੜੀ ਜੀ ਇੱਥੋਂ ਸਾਂਸਦ ਰਹੇ 5 ਸਾਲ, ਕੀ ਕੰਮ ਕੀਤੇ ਉਹਨਾਂ ਨੇ? ਕੋਈ ਦੋ ਕੰਮ ਗਿਣਾ ਸਕਦੇ ਹੋ?
ਨਹੀਂ, ਸਾਡੇ ਲਈ ਤਾਂ ਉਹਨਾਂ ਨੇ ਕੋਈ ਕੰਮ ਨਹੀਂ ਕੀਤਾ। ਮੈਂ ਹੁਣ ਵੀ ਚੰਡੀਗੜ੍ਹ ਗਈ ਸੀ, ਉਹ ਮੇਰੀ ਨੈਸ਼ਨਲ ਪ੍ਰੈਜ਼ੀਡੈਂਟ ਆਈ ਹੋਈ ਸੀ, ਮੈਂ ਉਹਨਾਂ ਕਰਕੇ ਗਈ ਸੀ। ਤਿਵਾੜੀ ਸਾਹਿਬ ਨੇ ਸਾਡਾ ਕੋਈ ਕੰਮ ਨਹੀਂ ਕੀਤਾ। ਤੇ ਹਾਂ, ਸਾਨੂੰ ਵਰਕਰ ਨੂੰ ਕੀ ਚਾਹੀਦਾ? ਮਾਣ ਇੱਜ਼ਤ। ਵਰਕਰ ਨੂੰ ਮਾਣ, ਥੋੜ੍ਹੀ ਜਿਹੀ ਮਾਣ ਇੱਜ਼ਤ ਚਾਹੀਦੀ ਹੁੰਦੀ ਹੈ। ਸਾਡਾ ਕੋਈ ਕੰਮ ਨਹੀਂ ਕੀਤਾ ਉਹਨਾਂ ਨੇ ਕਦੇ।
ਜੇਕਰ ਦੁਬਾਰਾ ਤੋਂ ਮਨੀਸ਼ ਤਿਵਾੜੀ ਇੱਥੋਂ ਚੋਣ ਲੜਦੇ, ਕਿ ਤੁਸੀਂ ਉਹਦੀ ਮਦਦ ਨਹੀਂ ਕਰਦੇ? ਕਿਉਂਕਿ ਫੈਸਲਾ ਤਾਂ ਪਾਰਟੀ ਨੇ ਕਰਨਾ ਸੀਗਾ।
ਫਿਰ ਅਸੀਂ ਆਪਣੀ ਹਾਈ ਕਮਾਂਡ ਦਾ ਹੁਕਮ ਮੰਨ ਕੇ ਉਹਨਾਂ ਦੀ ਮਦਦ ਕਰਦੇ। ਹਾਈ ਕਮਾਂਡ ਦਾ ਹੁਕਮ
ਜਿਹੜੇ ਬੰਦੇ ਨੇ ਕੰਮ ਨਾ ਕੀਤਾ ਹੋਵੇ, ਆਪਾਂ ਨੂੰ ਉਹਦੀ ਮਦਦ ਕਰਨੀ ਪੈਣੀ ਸੀ, ਮਜਬੂਰੀ ਹੋਵੇ।
ਸਾਨੂੰ ਹਾਈ ਕਮਾਂਡ ਦਾ ਹੁਕਮ ਸਾਡੇ ਸਿਰ ਮੱਥੇ ਹੈ।
ਅਸੀਂ ਹਾਈ ਕਮਾਂਡ ਦਾ ਹੁਕਮ ਮੰਨਾਂਗੇ। ਜੋ ਰਾਹੁਲ ਜੀ, ਸੋਨੀਆ ਜੀ, ਖੜਗੇ ਜੀ ਕਰਨਗੇ, ਉਹ ਸਾਨੂੰ ਸਿਰ ਮੱਥੇ ਹੈ।
ਸਾਡੇ ਉਹ ਕੈਂਡੀਡੇਟਸ ਖੜੇ ਆ, ਸਾਨੂੰ ਉਹਨਾਂ ਦੇ ਸਪੋਰਟ 'ਚ ਕੰਮ ਕਰਨਾ ਹੀ ਪੈਣਾ।
ਮੈਡਮ ਕੁਝ ਕਹਿਣਾ ਚਾਹੁੰਦੇ? ਮੈਡਮ, ਕੀ ਕਹਿਣਾ ਚਾਹੁੰਦੇ?
ਅਸੀਂ ਤਿਵਾੜੀ ਜੀ ਦੇ ਨਾਲ ਹੈ, ਵਿਜੇਂਦਰ ਸਿੰਗਲਾ ਮੇਰਾ ਭਰਾ ਹੈ, ਅਸੀਂ ਉਹਨਾਂ ਦੇ ਨਾਲ ਹੈ। ਅਸੀਂ ਹਰ ਇੱਕ ਵਰਕਰ ਕਾਂਗਰਸ ਦਾ, ਜਿੱਥੇ ਸਾਡਾ ਕੈਂਡੀਡੇਟਸ ਖੜਾ ਆ, ਗੱਡ ਕੇ ਅਸੀਂ ਵੋਟਾਂ ਲਵਾਂਗੇ ਤੇ ਵੋਟਾਂ ਪਾ ਕੇ ਇਹਨਾਂ ਨੂੰ ਜਿਤਾ ਕੇ ਭੇਜਾਂਗੇ।
ਜਦੋਂ ਮੈਡਮ ਪਿੱਛੇ ਵਿਧਾਨ ਸਭਾ ਚੋਣਾਂ ਹੋਈਆਂ ਸੀਗੀਆਂ ਤੇ ਕਾਂਗਰਸ ਪਾਰਟੀ ਦੇ ਕਈ ਅਹੁਦੇਦਾਰ ਅਕਾਲੀ ਦਲ ਦੀ ਦਾਰੂ ਵੰਡ ਰਹੇ ਸੀਗੇ ਤੇ ਉਹਨਾਂ ਨੇ ਇੱਥੇ ਤੱਕ ਕਿ ਵਿਜੇ ਸ਼ਰਮਾ ਟਿੰਕੂ ਦੇ ਬੂਥ ਵੀ ਨਹੀਂ ਲਾਏ। ਅੱਜ ਉਹੀ ਬੰਦੇ ਨਾਲ ਦਿਖੇ ਹੈ। ਕੀ ਲੱਗਦਾ ਹੈ ਕਿ ਇਹ ਚੱਲ ਕੀ ਰਿਹਾ ਹੈ? ਅਕਾਲੀ ਦਲ ਵਾਲੇ ਨਾਲ ਬੈਠੇ ਹੈ ਤੇ ਕਾਂਗਰਸ ਵਾਲੇ ਧੁੱਪਾਂ 'ਚ ਖੜੇ ਉਡੀਕ ਰਹੇ ਹੈ।
ਨਹੀਂ, ਕਾਂਗਰਸ ਨਹੀਂ, ਨਹੀਂ, ਇਸ ਗੱਲ 'ਚ ਕੋਈ ਕਿਸੇ ਨੇ ਨਹੀਂ ਅਕਾਲੀਆਂ ਦੀ ਦਾਰੂ ਵੰਡੀ, ਕਿਸੇ ਨੇ ਕੁਝ ਨਹੀਂ ਕੀਤਾ। ਕੋਈ ਹੈ ਤੁਹਾਡੇ ਕੋਲ ਪ੍ਰੂਫ ਹੈਗਾ?
ਵਿਜੇ ਸ਼ਰਮਾ ਟਿੰਕੂ ਜੀ ਨੇ ਪਿਛਲੀ ਵਾਰ ਬਾਈਟ ਦੇਈ ਸੀਗੀ, ਉਹਨਾਂ ਨੇ ਇਹੀ ਕਿਹਾ ਵੀ ਮੇਰਾ ਬੂਥ ਨਹੀਂ ਲਾਇਆ, ਅਕਾਲੀ ਦਲ ਦੀ ਦਾਰੂ ਵੰਡੀ ਹੈ ਇਹਨਾਂ ਨੇ, ਵੀ ਇਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ। ਅੱਜ ਇਹਨਾਂ ਨੂੰ ਪ੍ਰਧਾਨ ਬਣਾਤਾ ਵੱਖ-ਵੱਖ ਅਹੁਦਿਆਂ ਦਾ।
ਹਾਂ, ਉਹਨਾਂ ਲਈ ਤਾਂ ਸ਼ਿਕਵਾ ਸਾਰਿਆਂ 'ਚ ਹੈਗਾ ਮਨਾਂ 'ਚ।
ਆਖਰ ਦੇ ਵਿੱਚ ਕੀ ਵੋਟਰਾਂ ਨੂੰ ਤੁਸੀਂ ਅਪੀਲ ਕਰਦੇ ਹੋ?
ਨਹੀਂ।
ਅਸੀਂ ਵੋਟਰਾਂ ਨੂੰ ਇਹੀ ਅਪੀਲ ਕਰਦੇ ਹਾਂ, ਘਰ ਘਰ ਜਾ ਕੇ, ਡੋਰ ਟੂ ਡੋਰ ਜਾ ਕੇ ਇੱਕ ਇੱਕ ਬੰਦੇ ਦੀ ਵੋਟ ਲਵਾਂਗੇ। ਹਰ ਇੱਕ ਬੰਦੇ ਦੀ ਵੋਟ ਲੈ ਕੇ ਅਸੀਂ ਆਪਣੀ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਾਂਗੇ ਤੇ ਵਿਜੇਂਦਰ ਸਿੰਗਲਾ ਜੀ ਹੈ, ਚਾਹੇ ਮਨੀਸ਼ ਤਿਵਾੜੀ ਜੀ ਹੈ, ਚਾਹੇ ਡਾਕਟਰ ਗਾਂਧੀ ਜੀ ਹੈ, ਜਿੱਥੇ ਵੀ ਸਾਡਾ ਕੈਂਡੀਡੇਟਸ ਖੜਾ, ਬਹੁਮਤ ਨਾਲ ਜਿਤਾ ਕੇ ਅਸੀਂ ਉਹਨਾਂ ਨੂੰ ਰਾਹੁਲ ਗਾਂਧੀ ਦੀ ਝੋਲੀ 'ਚ ਪਾ ਕੇ ਆਵਾਂਗੇ। ਅਸੀਂ ਉਹਨਾਂ ਨੂੰ ਪੀਐਮ ਬਣਨਾ ਦੇਖਣਾ ਚਾਹੁੰਦੇ ਹਾਂ।
ਇਹ ਸਨ ਮਹਿਲਾ ਵਿੰਗ ਜੋ ਕਿ ਮੋਹਾਲੀ ਜ਼ਿਲ੍ਹੇ ਦਾ ਹੈ ਤੇ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਹਰ ਇੱਕ ਵਿਅਕਤੀ ਦੇ ਘਰ ਤੱਕ ਪਹੁੰਚ ਕੀਤੀ ਜਾਵੇਗੀ ਤਾਂ ਕਿ ਕਾਂਗਰਸ ਪਾਰਟੀ ਇਸ ਹਲਕੇ ਤੋਂ ਅਤੇ ਪੰਜਾਬ ਦੇ ਵਿੱਚੋਂ ਜਿੱਤ ਸਕੇ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਕਾਂਗਰਸ ਪਾਰਟੀ ਨੂੰ ਤੁਹਾਨੂੰ ਕੀ ਜਾਪਦਾ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਸੀਟਾਂ ਹਾਸਲ ਕਰ ਸਕਦੀ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।